ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬ੍ਰਦਰ ਸਰਦਾਰ ਅਮਰਜੀਤ ਸਿੰਘ, ਜਿਹੜੇ ਆਜ਼ਾਦ ਉਮੀਦਵਾਰ ਪਿੰਡ ਲਿਟਾਂ ਤੋਂ ਸਰਪੰਚੂ ਜੇਤੀ ਸਰਪੰਚੀ ਸੀਟ ਜਿੱਤੀ ਜਿਨ੍ਹਾਂ ਨੇ, ਇਸ ਲਈ ਮੌਜੂਦਾ ਸਰਪੰਚ ਹਨ। ਅਸੀਂ ਸ਼ਹੀਦੀ ਦਿਵਸ ਦੇ ਬਾਰੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਲਈ, ਦੇਸ਼ ਲਈ, ਸਿੱਖ ਇਤਿਹਾਸ ਲਈ ਵਾਸਤੇ ਆਪਣੇ ਆਪ ਨੂੰ ਕੁਰਬਾਨ ਕੀਤਾ, ਉਹਨਾਂ ਦੇ ਅਸੀਂ ਬਿਲਕੁਲ ਸਾਡੇ ਬੱਚੇ ਉਹਨਾਂ ਤੋਂ ਉਸ ਇਤਿਹਾਸ ਤੋਂ ਅਣਜਾਣ ਹਨ। ਗਾਇਕਾਂ ਦੇ ਨਾਂ ਯਾਦ ਹਨ, ਫਿਲਮੀ ਐਕਟਰਾਂ ਦੇ ਨਾਂ ਯਾਦ ਹਨ, ਔਰ ਜਿਨ੍ਹਾਂ ਨੇ ਆਪਣੇ ਆਪ ਨੂੰ ਦੇਸ਼ ਲਈ ਕੁਰਬਾਨ ਕੀਤਾ, ਸਿੱਖ ਇਤਿਹਾਸ ਲਈ ਕੁਰਬਾਨ ਕੀਤਾ, ਉਹਨਾਂ ਦੇ ਨਾਂ ਸਾਡੇ ਬੱਚਿਆਂ ਨੂੰ ਪਤਾ ਹੀ ਹਨ ਨਾ ਹੀ ਪਤਾ ਹੀ ਨਹੀਂ ਹੈਗਾ। ਇਸੇ ਤਰ੍ਹਾਂ ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ ਵਾਲਾਂ ਦੇ ਕਤਲ ਕਰਾ ਰਹੇ ਹਨ, ਨਸ਼ਿਆਂ ਵੱਲ ਜਾ ਰਹੇ ਹਨ ਤੇ ਹੋਰ ਭੈੜੀ ਸੰਗਤ ਵਿੱਚ ਪੈ ਰਹੇ ਹਨ। ਮੈਂ ਇਹੀ ਬੇਨਤੀ ਕਰਦਾ ਕਿ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਿਆ ਜਾਵੇ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ, ਤਾਂ ਜੋ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਪੂਰੀ ਜਾਣਕਾਰੀ ਹੋਵੇ। ਛੋਟੀ ਉਮਰ ਵਿੱਚ ਹੀ ਜਿਨ੍ਹਾਂ ਨੇ ਮਤਲਬ ਆਪਣੇ ਆਪ ਨੂੰ ਕੁਰਬਾਨ ਕੀਤਾ, ਉਹਨਾਂ ਦੀਆਂ ਕੁਰਬਾਨੀਆਂ ਯਾਦ ਰੱਖੀਏ ਤੇ ਉਹਨਾਂ ਦਾ ਮਾਣ ਸਤਿਕਾਰ ਵਧਾਈਏ ਛੋਟੇ ਸਾਹਿਬਜ਼ਾਦਿਆਂ ਦਾ।
ਸਰਪੰਚ ਸਾਹਿਬ, ਪਿੰਡ ਵਾਸੀਆਂ ਨੇ ਕਾਫੀ ਮਤਲਬ ਕਿ ਬਹੁਮਤ ਦੇ ਨਾਲ ਇਹਨਾਂ ਨੂੰ ਸਰਪ- ਸਰਪੰਚ ਚੁਣਿਆ ਵਾ।
ਹਾਂਜੀ।
ਇਹਨਾਂ ਤੋਂ ਪੂਰੀ ਆਸ ਕੀਤੀ ਜਾਂਦੀ ਹੈ ਆਉਣ ਵਾਲੇ ਪੰਜਾਂ ਸਾਲਾਂ ਵਿੱਚ ਜੋ ਪਿੰਡ ਦਾ ਅਧੂਰਾ ਵਿਕਾਸ ਉਹ ਪੂਰਾ ਕੀਤਾ ਜਾਵੇਗਾ?
ਬਿਲਕੁਲ, ਅਸੀਂ ਤਨਦੇਹੀ ਨਾਲ ਜਿਹੜੀ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਪਿੰਡ ਨੇ, ਅਸੀਂ ਉਹ ਪੂਰੀ ਮਿਹਨਤ ਦੇ ਨਾਲ ਉਸ ਵਿਸ਼ੇ ਤੇ ਕੰਮ ਕਰਾਂਗੇ, ਪਿੰਡ ਦਾ ਵਿਕਾਸ ਕਰਾਂਗੇ। ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਵਿਕਾਸ ਦੇ ਕੰਮਾਂ ਵਿੱਚ।
ਜਿਹੜੀਆਂ ਪੰਜਾਬ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਜਦੋਂ ਦੇ ਵੱਧਦੀਆਂ ਜਾ ਰਹੀਆਂ, ਇਸ ਤੇ ਕਿੱਦਾਂ ਤੁਸੀਂ ਨੱਥ ਪਾਓ?
ਦੇਖੋ ਜੀ, ਅਸੀਂ ਪੰਚਾਇਤ ਨੇ ਪ੍ਰਣ ਕੀਤਾ, ਨਾ ਨਸ਼ਿਆਂ ਵਾਲੇ ਦੇ ਮਗਰ, ਨਾ ਕਿਸੇ ਚੋਰੀ ਵਾਲੇ ਦੇ ਮਗਰ ਬਿਲਕੁਲ ਨਹੀਂ ਜਾਣਾ ਸੀ। ਉਹਨਾਂ ਦੀ ਸਪੋਰਟ ਬਿਲਕੁਲ ਨਹੀਂ ਕਰਨੀ। ਇਹ ਕੰਮ ਬੰਦ- ਬੰਦ ਹੋਣੇ ਚਾਹੀਦੇ ਆ। ਕਈ ਵਾਰੀ ਜਿਹੜੀਆਂ ਲੁੱਟਾਂ ਖੋਹਾਂ ਕਰਨ ਵਾਲੇ ਆ, ਉਹ ਇਦਾਂ ਦੀਆਂ ਸੱਟਾਂ ਮਾਰ ਜਾਂਦੇ ਆ, ਕਈਆਂ ਦਾ ਇਲਾਜ ਹੀ ਨਹੀਂ ਹੁੰਦਾ, ਲਾ ਇਲਾਜ ਹੀ ਚਲੇ ਜਾਂਦੇ ਆ।
ਇਸ ਵਾਸਤੇ ਤੇ ਪਿੰਡ 'ਚ ਸੀਸੀਟੀਵੀ ਕੈਮਰੇ ਵਗੈਰਾ ਦੀ ਰਿਕੁਆਇਰਮੈਂਟ ਜਿਹੜਾ ਸੀਗੀ, ਉਹ ਕ- ਕਰੋਗੇ ਪੂਰੇ ਅਧੂਰੇ?
ਦੇਖੋ ਜੀ, ਸਾਡੇ ਕੋਲ ਬਜਟ ਆਇਆ ਜਾਂ ਸਾਡੇ ਕੋਲ ਕੋਈ ਸਰਕਾਰ ਨੇ ਪ੍ਰੋਵੀਜ਼ਨ ਦਿੱਤੀ, ਅਸੀਂ ਉਹ ਬਿਲਕੁਲ ਕਰਾਂਗੇ।
ਠੀਕ।
ਅ, ਪਿੰਡ ਵਿੱਚ ਐਨ ਆਰ ਆਈ ਭਰਾਵਾਂ ਦਾ ਵੀ ਸਹਿਯੋਗ ਰਿਹਾ ਤੁਹਾਡਾ?
ਹਾਂਜੀ, ਐਨ ਆਰ ਆਈ ਭਰਾ ਹੈ ਤਾਂ ਬਹੁਤ ਆ, ਪਰ ਅਜੇ ਤੱਕ ਸਾਨੂੰ ਸਹਿਯੋਗ ਮਿਲਿਆ ਨਹੀਂ ਹੈਗਾ। ਅਸੀਂ ਇਸ ਵਿਸ਼ੇ ਤੇ ਜਿਹੜੇ ਐਨ ਆਰ ਆਈ ਆ, ਮੀਟਿੰਗ ਕਰਕੇ ਉਹਨਾਂ ਕੋਲ ਸਹਿਯੋਗ ਦੀ ਮੰਗ ਕਰਾਂਗੇ। ਮੁਬਾਰਕਾਂ ਐਡਵਾਂਸ ਵਿੱਚ ਹੀ ਨਵੇਂ ਸਾਲ ਦੀਆਂ। ਜਿਹੜੇ ਐਨ ਆਰ ਆਈ ਭਰਾ ਮੇਰੇ ਆ, ਮੇਰੇ ਪਿੰਡ ਦੇ ਵਿਦੇਸ਼ ਵਿੱਚ ਰਹਿੰਦੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਲਿਟਾਂ ਤੋਂ ਅਮਰਜੀਤ ਸਿੰਘ ਸਰਪੰਚ, ਸਾਰੇ ਨਗਰ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਇਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਐਨ ਆਰ ਆਈ ਵੀਰ ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਖੁਸ਼ੀਆਂ ਭਰੀਆਂ ਨਵਾਂ ਸਾਲ ਲਿਆਵੇ। ਪਿੰਡ ਲਿਟਾਂ ਵਾਲਿਆਂ ਨੇ ਮੈਨੂੰ ਸਰਪੰਚ ਬਣਾਇਆ, ਉਹਨਾਂ ਦਾ ਮੈਂ ਲੱਖ ਲੱਖ ਧੰਨਵਾਦ ਕਰਦਾ ਵੀ ਜਿਹਨਾਂ ਮੈਨੂੰ ਸਰਪੰਚੀ ਦੀ ਇਹ, ਚੋਣ 'ਚ ਮੈਨੂੰ ਜਿਤਾਇਆ।
ਜਿਨ੍ਹਾਂ ਨੇ ਤੁਹਾਨੂੰ ਇੰਨੀ ਉਮੀਦ ਨਾਲ ਸਰਪੰਚ ਚੁਣਿਆ ਵਾ, ਤੁਸੀਂ ਆਉਣ ਵਾਲੇ ਪੰਜਾਂ ਸਮ- ਸਾਲਾਂ ਵਿੱਚ ਜੋ ਪਿੰਡ ਦਾ ਅਧੂਰਾ ਵਿਕਾਸ ਆ, ਤੁਹਾਡੇ ਵੱਲੋਂ ਪੂਰਾ ਕੀਤਾ ਜਾਵੇਗਾ?
ਪੂਰਾ ਕੀਤਾ ਜਾਊਗਾ ਜੀ।
ਠੀਕ ਹੈ ਜੀ।